ਮਾਲਵੇ 'ਚ ਬਾਦਲਾਂ ਦਾ ਸੱਜਾ ਹੱਥ ਮੰਨਿਆ ਜਾਂਦਾ ਅਕਾਲੀ ਲੀਡਰ ਰੋਜ਼ੀ ਬਰਕੰਦੀ ਮੱਝ ਚੋਰ ਹੈ। ਨਾ ਨਾ, ਇਹ ਅਸੀਂ ਨਹੀਂ ਕਹਿ ਰਹੇ, ਇਹ ਤਾਂ ਕਹਿਣਾ ਹੈ ਆਮ ਆਦਮੀ ਪਾਰਟੀ ਦੇ ਨੇਤਾ ਭਗਵੰਤ ਮਾਨ ਦਾ। ਸ੍ਰੀ ਮੁਕਤਸਰ ਸਾਹਿਬ 'ਚ ਕਾਕਾ ਬਰਾੜ ਦੀ ਰੈਲੀ ਨੂੰ ਸੰਬੋਧਨ ਕਰਦਿਆਂ ਮਾਨ ਨੇ ਕਿਹਾ ਕਿ ਜੇਕਰ ਕਿਸੇ ਦੀ ਮੱਝ ਜਾਂ ਮੋਟਰ ਚੋਰੀ ਹੋ ਜਾਵੇ ਤਾਂ ਉਹ ਰੋਜ਼ੀ ਦੇ ਘਰੋਂ ਲੱਭਦੀ ਹੈ।
ਕਹਿੰਦੇ ਜੇ ਸਾਡੇ ਇਲਾਕੇ 'ਚ ਕੋਈ ਇੰਜਣ ਜਾਂ ਮੋਟਰ ਚੋਰੀ ਹੋ ਜੇ, ਅਗਲੇ ਦਿਨ ਰੋਜ਼ੀ ਬਰਕੰਦੀ ਦੇ ਬਾਗਲ 'ਚੋਂ ਭਾਲ ਲਿਆਓ। ਕੋਈ ਮੱਝ ਚੋਰੀ ਹੋ ਜੇ ਤਾਂ ਉੱਥੋਂ ਤੇ ਹੁੰਦੀ ਹੈ। ਉਹ ਕਹਿੰਦੇ ਚੱਲ ਜੇ ਇਹ ਨਹੀਂ ਹੈਗੀ ਤਾਂ ਹੋਰ ਲੈ ਜਾ ਕੋਈ, ਆ ਕਿਸੇ ਦੀ ਪਈ ਹੋਣੀ। ਆਹਾ ਹਾ ਹਾ, ਕੈਸੇ ਲੀਡਰ ਨੇ ਉਹ। ਫਿਰ ਉਹਨਾਂ ਦੇ ਵੱਡੇ ਵੱਡੇ ਲੱਗੇ ਹੋਏ ਨੇ ਪੋਸਟਰ, ਵੱਡੇ ਵੱਡੇ ਲੱਗੇ ਹੋਏ ਨੇ ਬੈਨਰ। 2 ਮਹੀਨੇ ਠਹਿਰ ਜਾਓ, ਇਹਨਾਂ ਦੀਆਂ ਫੋਟੋਆਂ ਥਾਣਿਆਂ 'ਚ ਲੱਗੀਆਂ ਹੋਣਗੀਆਂ, ਥਾਣਿਆਂ 'ਚ।
ਵਿਰੋਧੀਆਂ 'ਚ ਆਮ ਆਦਮੀ ਪਾਰਟੀ ਚੁਟਕਲਿਆਂ ਅਤੇ ਗੱਲਾਂ ਦੀ ਰਾਜਨੀਤੀ ਕਰਨ ਵਾਲੀ ਪਾਰਟੀ ਦੇ ਨਾਂ ਨਾਲ ਮਸ਼ਹੂਰ ਹੈ। ਰੋਜ਼ੀ ਤੇ ਇਸ ਤਰ੍ਹਾਂ ਦਾ ਵਿਅੰਗ ਕੱਸ ਕੇ ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਬਾਰੇ ਵਿਰੋਧੀਆਂ ਦੀ ਇਸ ਰਾਏ ਤੇ ਪੱਕੀ ਮੋਹਰ ਲਾ ਦਿੱਤੀ ਹੈ। ਸ੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਢੁੱਡੀ, Jagbani ਟੀਵੀ।